ਧਾਲੀਵਾਲ ਚੌਂਤੀ ਸਾਲਾ, ਗ੍ਰਿਫਤਾਰੀ ਵਾਰੰਟ ਉਸ ਦੇ ਨਿਕਲੇ ਨੇ, ਉਹ ਫਰਾਰ ਹੈ। ਦੂਸਰੇ ਪਾਸੇ ਜਿਹੜੇ ਲੋਕ ਫੜੇ ਗਏ ਨੇ, ਉਹਨਾਂ 'ਚ ਉੱਨੀ ਵਰਿਆਂ ਦੀ ਜਸ਼ਨਦੀਪ ਕੌਰ ਹੈ, ਗੁਰਕਰਨ ਸਿੰਘ ਹੈ ਉੱਨੀ ਵਰਿਆਂ ਦਾ, ਮਾਨਵ ਹੀਰ ਹੈ ਉੱਨੀ ਸਾਲਾ, ਪਰਮਿੰਦਰ ਸਿੰਘ ਹੈ ਇੱਕੀ ਸਾਲਾ, ਦਿਵਨੂਰ ਅਸਟ ਹੈ ਉੱਨੀ ਸਾਲਾ। ਸੋ ਇਹ ਸਾਰੇ ਨਾਬਾਲਗ ਨੇ।
ਇੱਕ ਆਰੋਪੀ ਹੋਰ ਇਹਨਾਂ ਚੋਂ ਸੌਰੀ ਨਾਬਾਲਗ ਹੈ, ਜਿਸ ਦੀ ਪਹਿਚਾਣ ਜਨਤਕ ਨਹੀਂ ਕੀਤੀ ਗਈ। ਇਹ ਛੇ ਲੋਕ ਗ੍ਰਿਫਤਾਰ ਕੀਤੇ ਗਏ ਨੇ, ਪਰ ਇਹਨਾਂ ਦਾ ਸਰਗਨਾ ਮਨਿੰਦਰ ਧਾਲੀਵਾਲ ਫਰਾਰ ਹੈ, ਜੋ ਐਡਮਿੰਟਨ ਦੇ ਵਿੱਚ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਉਂਦੇ ਸਨ। ਪਰ ਦੂਸਰੇ ਪਾਸੇ ਮਨਿੰਦਰ ਤੇ ਚੁਰੰਜਾ ਦੇ ਕਰੀਬ ਕੇਸ ਦਰਜ ਨੇ। ਪਰ ਜਿਹੜੀ ਤਰਾਸਦੀ ਹੈ ਜੋ ਪਾਰਲੀਮੈਂਟ 'ਚ ਆਇਆ ਕਿ ਕੈਨੇਡਾ ਦੇ ਵਿੱਚ ਪਿਛਲੇ ਪੰਜ ਸਾਲਾਂ ਦੇ ਦੌਰਾਨ ਇੱਕ ਸੌ ਬਹੱਤਰ ਭਾਰਤੀਆਂ ਨੇ ਜਾਨ ਗਵਾਈ ਹੈ, ਜਿਨ੍ਹਾਂ 'ਚ ਬਹੁਤੇ ਪੰਜਾਬੀ ਸੀ। ਕੈਨੇਡਾ ਦੇ ਵਿੱਚ ਇੱਕ ਸੌ ਬਹੱਤਰ ਭਾਰਤੀਆਂ ਸਮੇਤ ਪੰਜ ਸਾਲਾਂ ਦੇ ਵਿੱਚ ਵਿਦੇਸ਼ਾਂ 'ਚ ਛੇ ਸੌ ਤੇਤੀ ਭਾਰਤੀ ਸਟੂਡੈਂਟ ਦੀ ਮੌਤ ਹੋਈ ਹੈ, ਜਿਨ੍ਹਾਂ ਦੇ ਵਿੱਚੋਂ ਉੱਨੀ ਅਜਿਹੇ ਸੀ ਜਿਨ੍ਹਾਂ ਨੂੰ ਦਿਲ ਦਾ ਦੌਰਾ ਪਿਆ। ਆਤਮ ਹੱਤਿਆ ਦੇ ਅੰਕੜੇ ਸਾਹਮਣੇ ਨਹੀਂ ਆਏ, ਨਸ਼ਰ ਨਹੀਂ ਹੁੰਦੇ। ਇਸ ਸੰਬੰਧੀ ਮੈਂਬਰ ਪਾਰਲੀਮੈਂਟ ਸੁਰੇਸ਼ ਦੇ ਸਵਾਲ ਦੇ ਜਵਾਬ ਦੇ ਵਿੱਚ ਭਾਰਤ ਦੇ ਵਿੱਤ ਮੰਤਰੀ ਕੀਰਤੀ ਵਰਧਨ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਪੰਜ ਸਾਲਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਛੇ ਸੌ ਤੇਤੀ ਭਾਰਤੀ ਵਿਦਿਆਰਥੀਆਂ ਨੇ ਆਪਣੀ ਜਾਨ ਗਵਾਈ ਹੈ, ਜਿਨ੍ਹਾਂ ਦੇ ਵਿੱਚੋਂ ਉੱਨੀ ਦੀ ਜਾਨ ਦਿਲ ਦੇ ਦੌਰੇ ਨਾਲ ਪਈ ਹੈ। ਸਭ ਤੋਂ ਜ਼ਿਆਦਾ ਪਰਦੇਸੀਆਂ ਦੀਆਂ ਜਾਂ ਪਾੜਿਆਂ ਦੀਆਂ ਵਿਦਿਆਰਥੀਆਂ ਦੀਆਂ ਮੌਤਾਂ ਕੈਨੇਡਾ 'ਚ ਹੋਈਆਂ ਨੇ, ਇੱਕ ਸੌ ਬਹੱਤਰ ਮੌਤਾਂ, ਜਿਨ੍ਹਾਂ ਦੇ ਵਿੱਚੋਂ ਨੌ ਵਿਦਿਆਰਥੀਆਂ ਦੀ ਮੌਤ ਹਮਲਿਆਂ ਦੇ ਕਾਰਨ ਹੋਈ ਹੈ, ਰੇਸਿਜ਼ਮ ਦੇ ਜਾਂ ਹੋਰ। ਤੇ ਅਮਰੀਕਾ ਦੇ ਵਿੱਚੋਂ ਇੱਕ ਸੌ ਅੱਠ ਵਿਦਿਆਰਥੀਆਂ ਦੀ ਜਾਨ ਗਈ ਹੈ। ਵਿਦੇਸ਼ ਮੰਤਰਾਲੇ ਦੇ ਅੰਕੜਿਆਂ ਦੇ ਮੁਤਾਬਕ ਇਹਨਾਂ ਇਕਤਾਲੀ ਦੇਸ਼ਾਂ ਦੇ ਨਾਂ ਨੇ, ਜਿਨ੍ਹਾਂ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਸਤਵੰਜਾ, ਜਰਮਨੀ ਚੌਵੀ, ਇਟਲੀ 'ਚ ਅਠਾਰਾਂ, ਕਿਰਗਿਸਤਾਨ 'ਚ ਬਾਰਾਂ ਤੇ ਰੂਸ 'ਚ ਸੈਂਤੀ, ਯੂਕਰੇਨ 'ਚ ਅਠਾਰਾਂ, ਯੂਕੇ 'ਚ ਅਠਵੰਜਾ, ਜਾਰਜੀਆ ਤੇ ਸਾਈਪਰਸ ਦੇ ਵਿੱਚ ਬਾਰਾਂ ਬਾਰਾਂ ਤੇ ਸਾਊਦੀ ਅਰਬ 'ਚ ਅਠਾਰਾਂ। ਹੁਣ ਤੁਸੀਂ ਵੇਖੋ, ਦੇਸ਼ ਦੀ ਰਾਜਧਾਨੀ ਦਿੱਲੀ ਆਈ ਏ ਐਸ ਦੀ ਤਿਆਰੀ ਕਰਦੇ ਤਿੰਨ ਵਿਦਿਆਰਥੀ ਜਿਹੜੇ ਪੜ੍ਹਨ ਲਈ ਲਾਇਬ੍ਰੇਰੀ ਗਏ ਸੀਗੇ, ਉਹ ਪਾਣੀ ਭਰਨ ਨਾਲ, ਬਾਰਿਸ਼ ਦਾ ਪਾਣੀ ਭਰਨ ਨਾਲ ਲਾਇਬ੍ਰੇਰੀ 'ਚ ਹੀ ਡੁੱਬ ਗਏ। ਕਮਰੇ 'ਚ ਪਾਣੀ ਭਰ ਗਿਆ, ਡੁੱਬ ਗਏ। ਸੋ ਇਹ ਚੀਜ਼ਾਂ ਬਦ ਇੰਤਜ਼ਾਮੀਆਂ ਸਾਡੇ ਵੀ ਨੇ, ਇਸ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਪਰ ਜਿਹੜੀਆਂ ਰਿਪੋਰਟਸ ਹੁਣ ਸਾਹਮਣੇ ਆ ਰਹੀਆਂ ਨੇ, ਕੱਲ੍ਹ ਵੀ ਬਲਵੀਰ ਸਿੰਘ ਸੀਚੇਵਾਲ ਹੋਰਾਂ ਨੇ ਇੱਕ ਲੜਕੀ ਦੇ ਹਵਾਲੇ ਨਾਲ ਇਹ ਖਬਰ ਦਿੱਤੀ ਸੀ ਕਿ ਪੰਜਾਬ ਦੇ ਵਿੱਚੋਂ ਵੱਡੇ ਪੱਧਰ 'ਤੇ ਔਰਤਾਂ, ਲੜਕੀਆਂ ਵਿਦੇਸ਼ ਜਾਣ ਨੂੰ ਮਜਬੂਰ ਨੇ। ਗਰੀਬ ਕੁੜੀਆਂ ਨੂੰ ਚੰਗੀ ਨੌਕਰੀ ਦਾ ਲਾਲਚ ਦੇ ਕੇ ਗਲਫ ਕੰਟਰੀ ਭੇਜਿਆ ਜਾ ਰਿਹਾ, ਉਹਨਾਂ ਦੇ ਪਾਸਪੋਰਟ ਖੋਹ ਕੇ ਉਹਨਾਂ ਨੂੰ ਬੰਦੀ ਬਣਾਇਆ ਜਾ ਰਿਹਾ ਤੇ ਸ਼ਰਤ ਵਾਪਸੀ ਦੀ ਇਹ ਹੈ, ਜਾਂ ਤਾਂ ਢਾਈ ਲੱਖ ਰੁਪਏ ਦਿਓ ਜਾਂ ਫਿਰ ਇਸ ਤੋਂ ਹੋਰ ਕੋਈ ਸਮਝੌਤੇ। ਇਸ ਸੰਬੰਧੀ ਇੱਕ ਦਿਨ ਪਹਿਲਾਂ ਵਾਪਸ ਆਈ ਲੜਕੀ ਨੇ ਦੱਸਿਆ ਕਿ ਉੱਥੇ ਇਸ ਤਰ੍ਹਾਂ ਦੀਆਂ ਹੋਰ ਬਹੁਤ ਲੜਕੀਆਂ ਨੇ। ਇਸ ਇਹ ਆਈ ਹੋਈ ਵਾਪਸ ਆਈ ਜਿਹੜੀ ਲੜਕੀ ਕੱਲ੍ਹ ਇੰਡੀਆ ਆਈ ਹੈ ਰਿਆਲ ਤੋਂ, ਉਸ ਸਮੇਤ ਰਿਆਦ ਤੋਂ ਇੱਕ ਸੌ ਪੱਚੀ ਲੜਕੀਆਂ ਦੀ ਹੁਣ ਤੱਕ ਵਤਨ ਵਾਪਸੀ ਹੋਈ ਹੈ ਤੇ ਪੰਦਰਾਂ ਦੀਆਂ ਸ਼ਿਕਾਇਤਾਂ ਅਜੇ ਪੈਂਡਿੰਗ ਨੇ। ਇਸ ਸੰਬੰਧੀ ਇਹਨਾਂ ਗਰੀਬ ਲੜਕੀਆਂ ਨੂੰ ਫਰਜ਼ੀ ਟਰੈਵਲ ਏਜੰਟ ਧੋਖਾਧੜੀ 'ਚ ਫਸਾ ਕੇ ਕਿ ਦੁਬਈ 'ਚ ਅੱਛੀ ਨੌਕਰੀ ਹੈ। ਇਸ ਸੰਬੰਧੀ ਪੰਜਾਬ ਸਰਕਾਰ ਨੇ ਇਸ ਮਸਲੇ ਦੀ ਜਾਂਚ ਵਾਸਤੇ ਇੱਕ ਐਸ I T ਵੀ ਬਣਾਈ ਹੈ ਤੇ ਇਹਨਾਂ ਨੂੰ ਮੋਟੀ ਸੈਲਰੀ ਦੇ ਸੁਪਨੇ ਦਿਖਾ ਕੇ ਟੂਰਿਸਟ ਵੀਜ਼ੇ ਤੇ ਓਮਾਨ, ਸਾਊਦੀ ਅਰਬ, ਮਸਕਟ ਵਰਗੇ ਦੇਸ਼ਾਂ ਨੂੰ ਭੇਜਿਆ ਜਾਂਦਾ ਹੈ। ਇਹਨਾਂ ਦੇ ਪਾਸਪੋਰਟ ਜ਼ਬਤ ਕਰਕੇ ਇਹਨਾਂ ਤੋਂ ਨੌਕਰਾਂ ਦੀ ਤਰ੍ਹਾਂ ਕੰਮ ਕਰਾਇਆ ਜਾਂਦਾ, ਸਰੀਰਕ ਮਾਨਸਿਕ ਸ਼ੋਸ਼ਣ ਹੁੰਦਾ ਹੈ ਤੇ ਉਹਨਾਂ ਨੂੰ ਕੰਟਰੈਕਟ ਐਫੀਡੇਵਿਟ ਦਿੱਤੇ ਜਾਂਦੇ ਨੇ ਜੋ ਅਰਬੀ ਭਾਸ਼ਾ 'ਚ ਲਿਖੇ ਹੁੰਦੇ ਨੇ ਤੇ ਟਰੈਵਲ ਏਜੰਟ ਉਹਨਾਂ 'ਤੇ ਸਾਈਨ ਕਰਨ ਲਈ ਕਹਿ ਦਿੰਦੇ ਨੇ ਤੇ ਜਿਸ ਕਰਕੇ ਇਸ ਮਾਮਲੇ ਦੇ ਵਿੱਚ ਫਸੀ ਲੋਕ ਨੇ ਜਿਹੜੇ ਉਹ ਫਿਰ ਮਦਦ ਮੰਗਦੇ ਨੇ। ਇਸ ਸੰਬੰਧੀ ਰਾਜ ਸਭਾ ਦੇ ਵਿੱਚ ਪਿਛਲੇ ਦਿਨੀ ਇਹ ਮਾਮਲਾ ਉਠਾਉਣ ਵਾਲੇ ਬਲਵੀਰ ਸਿੰਘ ਸੀਚੇਵਾਲ ਹੋਰਾਂ ਨੇ ਆਖਿਆ ਕਿ ਦੋ ਸਾਲਾਂ ਦੇ ਵਿੱਚ ਪੰਜਾਬ ਅਤੇ ਹੋਰ ਰਾਜਾਂ ਦੀਆਂ ਇੱਕ ਸੌ ਪੱਚੀ ਲੜਕੀਆਂ ਦੀ ਵਤਨ ਵਾਪਸੀ ਹੋਈ ਹੈ, ਜਿਸ ਸੰਬੰਧੀ ਮੰਤਰਾਲਾ ਤੇ ਭਾਰਤੀ ਦੂਤਾਵਾਸ ਨੂੰ ਪੱਤਰ ਉਹ ਲਿਖ ਚੁੱਕੇ ਨੇ ਤੇ ਪਚਾਨਵੇਂ ਦੀ ਵਤਨ ਵਾਪਸੀ ਦਾ ਰਿਕਾਰਡ ਉਹਨਾਂ ਦੇ ਕੋਲ ਹੈ ਤੇ ਪੰਦਰਾਂ ਸ਼ਿਕਾਇਤਾਂ ਅਜੇ ਪੈਂਡਿੰਗ ਨੇ। ਤੇ ਇਸ ਸੰਬੰਧੀ ਇਹਨਾਂ ਦਾ ਟਿਕਟ ਦਾ ਪ੍ਰਬੰਧ ਵੀ ਦੋ ਲੜਕੀਆਂ ਦਾ ਸੀਚੇਵਾਲ ਹੋਰਾਂ ਨੇ ਖੁਦ ਕੀਤਾ। ਤੇ ਇਸ ਸੰਬੰਧੀ ਇਹ ਜਿਹੜੀ ਲੜਕੀ ਆਈ ਹੈ ਉਸ ਦਾ ਕਹਿਣਾ ਕਿ ਮੈਂ ਮੇਰੇ ਪਿਤਾ ਮਜ਼ਦੂਰ ਸੀ, ਮਾਂ ਤੇ ਭੈਣਾਂ ਦੂਸਰੇ ਘਰਾਂ 'ਚ ਕੰਮ ਕਰਦੀਆਂ ਸੀ। ਸੋ ਉਸ ਦੇ ਮਾਮੇ ਨੇ ਮਾਸਕਟ ਦੇ ਵਿੱਚ ਤੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੀ ਨੌਕਰੀ ਉਸ ਨੂੰ ਦੱਸੀ ਤੇ ਉਹ ਮਾਰਚ ਦੇ ਵਿੱਚ ਮਾਸਕਟ ਗਈ ਸੀ ਤੇ ਘਰ ਦੇ ਸਫਾਈ ਤੇ ਖਾਣਾ ਬਣਾਉਣ ਦਾ ਕੰਮ ਉਸ ਨੂੰ ਮਿਲਿਆ ਸੀ। ਹਲਫੀਆ ਬਿਆਨ ਜੋ ਉਸ ਦੇ ਨਾਲ ਐਗਰੀਮੈਂਟ ਹੋਇਆ ਸੀ ਉਸ ਮੁਤਾਬਕ ਉਸ ਦੇ ਵਿੱਚ ਲਿਖਿਆ ਸੀ ਕਿ ਦੋ ਸਾਲ ਤੋਂ ਪਹਿਲਾਂ ਅਗਰ ਉਹ ਵਾਪਸ ਜਾਂਦੀ ਹੈ ਤਾਂ ਉਸ ਨੂੰ ਇੱਕ ਲੱਖ ਸੱਠ ਹਜ਼ਾਰ ਰੁਪਏ ਦੇਣਾ ਹੋਏਗਾ ਤੇ ਰੋਜ਼ ਵੀਹ ਵੀਹ ਘੰਟੇ ਉਸ ਤੋਂ ਕੰਮ ਕਰਾਇਆ ਜਾਂਦਾ। ਜਦੋਂ ਉਸ ਦੀ ਤਬੀਅਤ ਵਿਗੜੀ ਤੇ ਡਾਕਟਰਾਂ ਦੇ ਕੋਲ ਉਸ ਨੂੰ ਨਹੀਂ ਲਗਾਇਆ ਲਿਜਾਇਆ ਗਿਆ। ਉਹ ਦੋ ਮਹੀਨੇ ਉੱਥੇ ਰਹੀ ਤੇ ਜੇਲ੍ਹ ਦੀ ਤਰ੍ਹਾਂ ਉਸਨੇ ਆਪਣੀ ਜ਼ਿੰਦਗੀ ਕੱਟੀ। ਇਸ ਦੌਰਾਨ ਉਸਦੇ ਪਰਿਵਾਰ ਦਾ ਸੰਤ ਸੀਚੇਵਾਲ ਦੇ ਨਾਲ ਸੰਪਰਕ ਹੋਇਆ, ਜਿਸ ਤੋਂ ਬਾਅਦ ਮਾਸਕਟ ਤੋਂ ਉਸ ਨੂੰ ਫਿਰ ਭਾਰਤ ਵਾਪਸ ਲਿਆਂਦਾ ਗਿਆ। ਇਸੇ ਤਰ੍ਹਾਂ ਕਪੂਰਥਲਾ ਇਲਾਕੇ ਦੀ ਇੱਕ ਲੜਕੀ ਹੈ ਜਿਸ ਨੂੰ ਉਸਦਾ ਰਿਸ਼ਤੇਦਾਰ ਨੇ ਮਾਸਕਟ ਦੇ ਵਿੱਚ ਪੈਂਤੀ ਚਾਲੀ ਹਜ਼ਾਰ ਰੁਪਏ ਦੀ ਨੌਕਰੀ ਦੀ ਗੱਲ ਕਹਿ ਕੇ ਏਜੰਟ ਦੇ ਰਾਹੀਂ ਦੁਬਈ ਭਿਜਵਾਇਆ। ਉੱਥੇ ਉਸ ਨੂੰ ਸਵੇਰ ਤੋਂ ਸ਼ਾਮ ਤੱਕ ਕੰਮ ਕਰਾਇਆ ਜਾਂਦਾ ਤੇ ਰਾਤ ਨੂੰ ਉਸ ਨੂੰ ਕਮਰੇ 'ਚ ਬੰਦ ਕਰ ਦਿੱਤਾ ਜਾਂਦਾ ਤੇ ਉਸ ਦਾ ਪਾਸਪੋਰਟ ਵੀ ਖੋਹ ਲਿਆ ਜਾਂਦਾ। ਜੇ ਉਸਨੇ ਆਖਿਆ ਕਿ ਮੈਂ ਵਾਪਸ ਜਾਣਾ ਚਾਹੁੰਦੀ ਹਾਂ ਤਾਂ ਕਿਹਾ ਗਿਆ ਕਿ ਡੇਢ ਲੱਖ ਰੁਪਏ ਦਿਓ ਜੋ ਤੁਹਾਨੂੰ ਪੇਸ਼ਗੀ ਦਿੱਤਾ ਗਿਆ, ਉਹ ਜਾਂ ਤਾਂ ਏਜੰਟ ਖਾ ਗਿਆ। ਸੋ ਇਸ ਸੰਬੰਧੀ ਪੰਜਾਬ ਸਰਕਾਰ ਦੀ ਵੈਬਸਾਈਟ 'ਤੇ ਸਾਰੇ ਟਰੈਵਲ ਏਜੰਟਾਂ ਦਾ ਬਿਊਰਾ ਜਿਹੜੇ ਆਫੀਸ਼ੀਅਲੀ ਕੰਮ ਕਰਦੇ ਨੇ ਤੇ ਬਾਕੀ ਜਿਹੜੇ ਫਰਜ਼ੀ ਨੇ ਉਹਨਾਂ ਦੇ ਬਾਰੇ ਸਵਾਰੀ ਖੁਦ ਸਮਾਨ ਦੀ ਜ਼ਿੰਮੇਵਾਰ ਹੈ। ਸੋ ਇਸ ਤਰ੍ਹਾਂ ਦੇ ਸਿਲਸਿਲਾਤ ਵੀ ਹੋ ਰਹੇ ਨੇ। ਸੋ ਇਸ ਕਰਕੇ ਆਪਣੇ ਮੁਲਕ ਦੀ ਅੱਧੀ ਵੀ ਚੰਗੀ ਹੈ ਪਰਦੇਸ ਦੀ ਸਾਰੀ ਦੇ ਨਾਲੋਂ। ਉਹ ਸਾਡੇ ਲੋਕ ਗੀਤਾਂ 'ਚ ਵੀ ਲਿਖਿਆ ਕਿ ਵੇ ਦੰਮਾਂ ਦਿਆ ਲੋਭੀਆ ਪਰਦੇਸ ਨਾ ਜਾਈਂ, ਮੈਂ ਕੱਤਾਂਗੀ ਨਿੱਕੜਾ ਤੂੰ ਬਹਿ ਬਹਿ ਖਾਈਂ, ਮੈਂ ਪੀਸਾਂਗੀ ਨਿੱਕੜਾ ਤੂੰ ਬਹਿ ਹੰਢਾਈਂ। ਪਰ ਉਹ ਪੰਜਾਬੀ ਫਿਰ ਜਵਾਬ ਦਿੰਦਾ ਕਿ ਨਾਰਾਂ ਦੀ ਖੱਟੀ ਗੋਰੀਏ ਕੰਮ ਨਾ ਕਾਈਂ, ਮਰਦਾਂ ਦੀ ਖੱਟੀ ਲਾਲ ਚੂੜਾ ਛਣਕੂ ਬਾਹੀਂ। ਸੋ ਇਸ ਤਰ੍ਹਾਂ ਦਾ ਵੀ ਕਿਤੇ ਨਾ ਕਿਤੇ ਜੋ ਸਿਲਸਿਲਾ ਹੈ ਤੇ ਉਸ ਸਿਲਸਿਲੇ ਦੇ ਵਿੱਚ ਫਿਰ ਇਹ ਸਥਿਤੀ ਜਿਹੜੀ ਹੈ ਉਹ ਬਣਦੀ ਹੈ।
ਸੋਮਵਾਰ ਤੋਂ ਸ਼ਨੀਵਾਰ ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਲਾਈਵ ਸੁਣਦੇ ਹੋ ਤੇ ਜਿਸ ਦੌਰਾਨ ਇਹਨਾਂ ਪ੍ਰੋਗਰਾਮਾਂ ਦਾ YouTube ਦਾ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। ਤੇ ਆਪਣੇ ਨਾਲ ਇਸ ਵਕਤ ਆਸਟ੍ਰੇਲੀਆ ਤੋਂ ਜਸਪ੍ਰੀਤ ਮਾਵੀ ਜੀ ਜੁੜੇ ਨੇ। ਮਾਵੀ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਵੀ ਸਾਹਿਬ।
ਆ ਮੈਂ ਤੁਸੀਂ ਰਿਪੋਰਟ ਪੇਸ਼ ਕਰੀ ਆ, ਵਧੀਆ ਜੀ। ਆ ਮੈਂ ਗੱਲ ਕਰਦੀ ਸੀ, ਉਹ ਬਾਈ ਗਰੀਸ਼ YouTube ਤੋਂ ਦੇਖ ਕੇ ਪੰਜਾਬ ਦੇ ਸਟੂਡੈਂਟਸ ਨੂੰ ਗਲਤ ਦੱਸਣ ਲੱਗ ਜਾਂਦੇ ਆ।
ਹੂੰ
ਆਸਟ੍ਰੇਲੀਆ ਕਹਿੰਦੇ ਫੂਡ ਬੈਂਕ ਦੇ ਅੱਗੇ ਖੜੇ ਆ। ਮੈਂ ਤੁਹਾਨੂੰ ਬੈਟ ਕਰਦਾ, ਆਸਟ੍ਰੇਲੀਆ ਨਿਊਜ਼ੀਲੈਂਡ ਵਿੱਚ ਕੋਈ ਵੀ ਸਟੂਡੈਂਟ ਫੂਡ ਬੈਂਕ ਦੇ ਅੱਗੇ ਨਹੀਂ ਹੋਊਗਾ, ਹਨਾ?
ਹੂੰ
ਵੀ ਤੁਸੀਂ ਇੱਥੇ ਆ ਕੇ ਬੀਜੇਪੀ ਨੂੰ ਜਸਟੀਫਾਈ ਕਰਨ ਲਈ ਪੰਜਾਬ ਦੇ ਸਟੂਡੈਂਟਸ ਨੂੰ ਮਾੜਾ ਕਰੀ ਜਾਂਦੇ ਹੋ, ਹਨਾ?
ਹੂੰ ਹੂੰ
ਆਸਟ੍ਰੇਲੀਆ ਤੋਂ ਤਾਂ ਕੈਨੇਡਾ ਨੇ ਸਿੱਖਿਆ ਗਾ ਬਾਈ ਜੀ, ਇਕਨੋਮੀ ਦਾ ਤੀਜਾ ਹਿੱਸਾ ਫੋਰਨ ਸਟੂਡੈਂਟ ਤੋਂ ਆਉਂਦਾ ਸੀ ਆਸਟ੍ਰੇਲੀਆ ਨੂੰ।
ਹੂੰ
ਇਹ ਲੋਕ ਫਿਰ ਸਟੂਡੈਂਟ ਕਿਵੇਂ ਬੰਦ ਕਰ ਦੇਣਗੇ, ਹਨਾ?
ਹੂੰ
ਉਹੀ ਚੀਜ਼ ਦੋ ਹਜ਼ਾਰ ਦਸ ਤੋਂ ਬਾਅਦ ਕੈਨੇਡਾ ਨੇ ਲੀਨੀਐਂਟ ਹੋਇਆ ਸਟੂਡੈਂਟ ਲਈ, ਉਸ ਤੋਂ ਪਹਿਲਾਂ ਤਾਂ ਕੈਨੇਡਾ ਦਾ ਵੀਜ਼ਾ ਬਹੁਤ ਔਖਾ ਸੀਗਾ।
ਹੂੰ
ਤੇ ਇਹ ਲੋਕ ਤਾਂ ਪਹਿਲਾਂ ਹੀ ਵੈਲ ਪਲਾਨਡ ਆ ਬਾਈ ਜੀ। ਆ ਸ਼ੁਰੂ ਕਰਤਾ ਲੋਕਾਂ ਤੋਂ ਇਨਵੈਸਟਮੈਂਟ ਪ੍ਰਾਪਰਟੀ ਤੇ ਇਹਨਾਂ ਨੇ ਚੌਦਾਂ ਪੰਦਰਾਂ ਸੌ ਡਾਲਰ ਲੈਣਾ, ਦਸ ਸਾਲ ਲੈਣਾ।
ਹੂੰ ਹੂੰ
ਕਹਿੰਦਾ ਵੀ ਜਿਹੜੇ ਤੁਹਾਨੂੰ ਕੋਵਿਡ ਵਿੱਚ ਡਿਜ਼ਾਸਟਰ ਪੇਮੈਂਟ ਦਿੱਤੀ ਆ, ਜਿੰਨੇ ਵੀ ਇੱਥੇ ਵਿਕਟੋਰੀਆ ਜਾਂ ਜਿੰਨੇ ਵੀ ਇਨਵੈਸਟਮੈਂਟ ਪ੍ਰਾਪਰਟੀਆਂ, ਪਰ ਪ੍ਰਾਪਰਟੀ ਪੰਦਰਾਂ ਸੌ ਡਾਲਰ ਲਾਤਾ ਜੀ ਉਹਨਾਂ ਨੇ, ਠੀਕ ਹੈ ਜੀ।
ਹੂੰ ਹੂੰ ਹੂੰ
ਤੇ ਇਹਨਾਂ ਦੀ ਤਾਂ ਅੱਗੇ ਜਾ ਕੇ ਪਲੈਨਿੰਗ ਆ, ਪਰ ਕਦੇ ਵੀ ਇੰਟਰਨੈਸ਼ਨਲ ਸਟੂਡੈਂਟ ਨਹੀਂ ਬੰਦ ਹੋ ਸਕਦਾ। ਹੁਣ ਕੈਨੇਡਾ ਵਿੱਚ ਟਰੂਡੋ ਸਾਹਿਬ ਨੂੰ ਕਹਿ ਦਿੰਦੇ ਆ, ਪਰ ਜਦੋਂ ਡਿਜ਼ਾਸਟਰ ਪੇਮੈਂਟ ਮਿਲਦੀ ਸੀਗੀ ਉਦੋਂ ਦੋ ਦੋ ਹਜ਼ਾਰ ਡਾਲਰ, ਉਦੋਂ ਤਾਂ ਟਰੂਡੋ ਸਾਹਿਬ ਨੂੰ ਕਿਸੇ ਨੇ ਨਹੀਂ ਮਾੜਾ ਕਿਹਾ। ਮੈਂ ਕੋਈ ਸਪੋਰਟਰ ਨਹੀਂ ਉਹਨਾਂ ਦਾ, ਪਰ ਮੈਂ ਤਾਂ ਤੁਹਾਨੂੰ ਗੱਲ ਦੱਸ ਰਿਹਾ।
ਹਾਂ, ਉਦੋਂ ਦੋ ਦੋ ਹਜ਼ਾਰ ਡਾਲਰ ਦਿੱਤਾ ਵੀ ਹੈ ਤੇ ਸਾਡੇ ਵਾਲਿਆਂ ਨੇ ਡਾਂਗਾਂ ਫੇਰੀਆਂ ਮੋਦੀ ਸਾਹਿਬ ਨੇ ਮਜ਼ਦੂਰਾਂ ਤੇ।
ਹਾਂਜੀ ਹਾਂ, ਹਨਾ ਵੀ। ਤੇ ਦੂਜੀ ਗੱਲ, ਤੁਸੀਂ ਪੰਜਾਬੀ ਲੋਕਾਂ ਨੂੰ ਕਹਿਣ ਲੱਗ ਜਾਂਦੇ, ਇਹਨਾਂ ਦਾ ਦਿਮਾਗ ਨਹੀਂ। ਇਹ ਨਾਰਥ ਅਮਰੀਕਾ 'ਚ ਰਹਿੰਦੇ ਆਪਣਾ ਗਰੀਸ਼, ਇਹਨਾਂ ਨੂੰ ਇੰਡੀਆਨਾ 'ਚ, ਇੰਡੀਆਨਾ ਦੇ ਵਿੱਚ ਦਸਤਾਰਧਾਰੀ ਦਮਾਲੇ ਵਾਲਾ ਦੇਖੋ ਜੱਜ ਬਣਿਆ ਪਹਿਲਾਂ, ਹਨਾ?
ਹੂੰ
ਬਹੁਤ ਇੰਟੈਲੈਕਚੁਅਲ ਲੋਕ ਆ ਸਾਰੇ ਜਿਹੜੇ ਬਾਹਰ ਵੀ ਰਹਿੰਦੇ ਆ। ਹੁਣ ਤੁਸੀਂ ਆ ਕੇ ਹਰ ਗੱਲ ਤੇ ਸਟੂਡੈਂਟ ਨੂੰ ਲੈਟ ਡਾਊਨ ਕਰਨ ਲੱਗ ਜਾਂਦੇ ਹੋ, ਚੰਗੀਆਂ ਗੱਲਾਂ ਜੀ? ਆਪ ਵੀ ਤਾਂ ਤੁਸੀਂ ਰੀਅਲ ਸਟੇਟ ਤੇ ਆ, ਆਪ ਕਿਹੜਾ ਤੁਸੀਂ ਕੋਈ ਪਾਇਲਟ ਲੱਗੇ ਹੋਏ ਆ?
ਹੂੰ ਹੂੰ
ਹਰ ਵਾਰ ਆ ਕੇ ਇੱਕੋ ਚੀਜ਼ ਨੂੰ ਤੁਸੀਂ ਜਸਟੀਫਾਈ ਕਰੀ ਜਾਂਦੇ ਆ। ਤੇ ਬਾਕੀ ਦੋਨੋਂ ਦੂਜੀ ਗੱਲ ਦੱਸਦਾ, ਨਵੀਂ ਨਿਊਜ਼ ਆ ਜੀ, ਇੱਥੇ ਆਸਟ੍ਰੇਲੀਆ ਵਿੱਚ ਤਾਂ ਕਿਡਜ਼ ਰਿਸੈਸ਼ਨ ਚੱਲ ਰਿਹਾ, ਹਨਾ?
ਹੂੰ ਹੂੰ
ਤੇ ਪਹਿਲਾਂ ਦੋ ਹਜ਼ਾਰ ਦਸ ਦਸ ਚ ਸੀਗਾ ਜਦੋਂ ਇੱਕ ਕਿਸੇ ਦੇ ਵੀ ਕੋਈ ਬੱਚਾ ਜੰਮਦਾ ਸੀ ਤੇ ਗਵਰਨਮੈਂਟ ਉਹਨੂੰ ਪੰਜ ਹਜ਼ਾਰ ਡਾਲਰ ਦਿੰਦੀ ਸੀ ਕਿਸ਼ਤਾਂ ਵਿੱਚ।
ਹੂੰ ਹੂੰ ਹੂੰ
ਇਹ ਲੋਕਾਂ ਨੇ ਹੁਣ ਰੀਸੈਂਟ ਰਿਪੋਰਟ ਆ, ਕੈਨੇਡਾ 'ਚ ਵੀ ਰਿਟਾਇਰਮੈਂਟ ਕਿੰਨੀ ਹੋ ਰਹੀ ਆ, ਯੰਗ ਕਰਾਊਡ ਘੱਟ ਆ ਜੀ, ਹਨਾ?
ਹੂੰ
ਤੇ ਬਾਕੀ ਦੂਜੀ ਗੱਲ, ਜੇ ਹੁਣ ਇਹ ਸਟੂਡੈਂਟਸ ਬਾਰੇ ਕਹਿ ਰਹੇ ਆ ਬਾਈ ਜੀ, ਫੈਡਰਲ ਗਵਰਨਮੈਂਟ ਦਾ ਕੋਈ ਲਿੰਕ ਨਹੀਂ ਹੁੰਦਾ। ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਦੇਖਣਾ ਵੀ ਕਿਹੜੀ ਪ੍ਰੋਵਿੰਸ ਵਿੱਚ ਕਿੰਨਾ ਸਟੂਡੈਂਟ ਚਾਹੀਦਾ। ਹੁਣ ਜਿਹੜੇ ਜਿਹੜਾ ਜਿਹੜਾ ਵੀ ਇਸ਼ੂਜ਼ ਆ ਰਹੇ ਆ, ਉਹ ਸਾਰਾ ਜਿਹੜੇ ਲੋਕਾਂ ਨੇ ਚੁਬਾਰਾ ਕਾਲਜ ਖੋਲ੍ਹ ਲਏ ਦੋ ਦੋ ਕਮਰਿਆਂ ਦੇ, ਉਹਦੇ ਵਿੱਚ ਇੰਡੀਆ ਤੋਂ ਸਟੂਡੈਂਟ ਬੁਲਾ ਲਏ।
ਹੂੰ
ਸਾਡੇ ਵਰਗੇ ਸਟੂਡੈਂਟ ਨੂੰ ਕੀ ਹੁੰਦਾ ਵੀ ਸਾਡਾ ਤਾਂ ਵੀਜ਼ਾ ਲੱਗਣਾ ਚਾਹੀਦਾ, ਹਨਾ।
ਹੂੰ
ਉਹ ਉੱਥੇ ਜਾ ਕੇ ਲੋਕਾਂ ਦੀ ਪਿਕਚਰ ਉੱਥੇ ਕਲੀਅਰ ਹੁੰਦੀ ਆ। ਉਹ ਗੱਲ ਬਿਲਕੁਲ ਠੀਕ ਹੈ ਵੀ ਚਲੋ ਪਲੱਸ ਟੂ ਤੋਂ ਬਾਅਦ ਬੱਚੇ ਨੂੰ ਨਾ ਭੇਜੋ, ਐਟਲੀਸਟ ਗ੍ਰੈਜੂਏਸ਼ਨ ਕਰਕੇ ਭੇਜੋ, ਪਰ ਹਰ ਗੱਲ ਸਟੂਡੈਂਟ ਤੇ ਸਿੱਟਣੀ ਵੀ ਕਿੱਡੀ ਮਾੜੀ ਗੱਲ ਹੈ ਜੀ, ਹਨਾ।
ਹੂੰ ਹੂੰ
ਬਾਈ ਬਿਲੀਅਨ ਦਾ ਲੰਬਰ ਦਾ ਬਿਜ਼ਨਸ ਹੈ ਜੀ ਕੈਨੇਡਾ ਦਾ, ਚੌਵੀ ਬਿਲੀਅਨ ਉਹਨਾਂ ਨੂੰ ਇੰਟਰਨੈਸ਼ਨਲ ਸਟੂਡੈਂਟਸ ਤੋਂ ਆਉਂਦਾ।
ਹੂੰ
ਉਹ ਕਿਵੇਂ ਸਟੂਡੈਂਟ ਕਿਵੇਂ ਬੰਦ ਕਰ ਦੇਣਗੇ? ਇਹਦੇ ਵਿੱਚ ਬਾਅਦ 'ਚ ਉਹਨਾਂ ਨੂੰ ਇੱਕ ਪ੍ਰਿਵਿਲੇਜ ਮਿਲਦੀ ਆ ਸਟੂਡੈਂਟਸ ਨੂੰ ਵੀ ਚੱਲ ਤੁਸੀਂ ਇੱਥੇ ਰਹਿ ਕੇ ਪੀ ਆਰ ਹੋ ਸਕਦੇ ਆ, ਹਨਾ।
ਜੀ। ਹੂੰ ਹੂੰ
ਉਹ ਜਿੰਨੇ ਵੀ ਗਲਤ ਕਾਲਜ ਖੁੱਲੇ, ਜਿਹਨਾਂ ਦੀ ਪ੍ਰੋਪਰ ਐਕਰੀਡੀਏਸ਼ਨ ਨਹੀਂ ਹੈਗੀ, ਉਹਨਾਂ ਕਾਲਜਾਂ 'ਚ ਫਿਰ ਗਲਤ ਹੋ ਗਿਆ ਜੀ, ਜ਼ਿਆਦਾ ਫਲੱਡ ਆਊਟ ਹੋ ਗਿਆ, ਸਟੂਡੈਂਟਸ ਆ ਗਏ ਉਹਨਾਂ 'ਚ।
ਹੂੰ ਹੂੰ
ਆਹ ਨੋਵਾ ਸਕੋਸ਼ੀਆ ਇੱਕ ਸਿਡਨੀ ਨਾਲ ਦੀ ਜਗ੍ਹਾ, ਉੱਥੇ ਪੰਦਰਾਂ ਵੀਹ ਹਜ਼ਾਰ ਏਦਾਂ ਦੇ ਸਟੂਡੈਂਟ ਸੀਗੇ ਜਿਨ੍ਹਾਂ ਦਾ ਕੋਈ ਪ੍ਰੋਪਰ ਕਾਲਜ ਦੀ ਐਕਰੀਡੀਏਸ਼ਨ ਨਹੀਂ।
ਹੂੰ
ਪਰ ਹੁਣ ਜਿਹੜੇ ਕਾਲਜ ਦੀ ਪ੍ਰੋਪਰ ਐਕਰੀਡੀਏਸ਼ਨ ਨਹੀਂ, ਦੋ ਸਾਲ ਦਾ ਉਹਨਾਂ ਨੂੰ ਵਰਕ ਪਰਮਿਟ ਮਿਲ ਜਾਂਦਾ ਐਜ਼ ਏ ਪ੍ਰਿਵਿਲੇਜ, ਚਲੋ ਦੋ ਸਾਲ ਵਿੱਚ ਤੁਸੀਂ ਪੀਆਰ ਅਪਲਾਈ ਕਰ ਲਿਓ, ਹਨਾ।
ਜੀ। ਹੂੰ
ਪਰ ਉਹ ਉਸ ਤੋਂ ਬਾਅਦ ਜਦੋਂ ਉਹਨਾਂ ਕੋਲ ਪ੍ਰੋਪਰ ਵਰਕ ਪਰਮਿਟ ਜਾਂ ਕੋਈ ਹੋਰ ਆਪਣਾ ਉਹ ਪਰਸਿਊ ਨਹੀਂ ਕਰ ਪਾਉਂਦੇ ਪੀਆਰ ਦੇ ਮੋਟਿਵ ਨੂੰ, ਫਿਰ ਉਹਨਾਂ ਦਾ ਵਰਕ ਵੀਜ਼ਾ ਤਾਂ ਉਹ ਟਾਈਮ 'ਚ ਐਕਸਪਾਇਰ ਹੀ ਹੋ ਜਾਣਾ। ਸੇਮ ਬਾਈ ਜੀ ਪ੍ਰੋਟੋਕਾਲ ਆਸਟ੍ਰੇਲੀਆ 'ਚ ਵੀ ਆ।
ਹੂੰ
ਜਦੋਂ ਤੁਸੀਂ ਪੜ੍ਹਾਈ ਪੂਰੀ ਹੁੰਦੀ ਆ, ਤੁਹਾਨੂੰ ਡੇਢ ਦੋ ਸਾਲ ਦੀ ਤੁਹਾਡੀ ਐਜੂਕੇਸ਼ਨ ਦੇ ਕਰੋਸਪੋਂਡਿੰਗ ਤੁਹਾਨੂੰ ਵਰਕ ਵੀਜ਼ਾ ਮਿਲ ਜਾਂਦਾ ਵੀ ਉਹ ਟਾਈਮ 'ਚ ਤੁਸੀਂ ਭਾਈ ਉਹੀ ਸਟਰੀਮ 'ਚ ਆਪਣੀ ਜੌਬ ਲੱਭੋ ਤੇ ਤੁਹਾਨੂੰ ਪੀਆਰ ਮਿਲ ਜਾਏਗੀ। ਜਿਹੜੇ ਸਟੂਡੈਂਟ ਸਾਡੇ ਨਾਲ ਦੇ ਵੀ ਸੀਗੇ ਮੁੰਡੇ, ਜਿਨ੍ਹਾਂ ਨੇ ਉਹ ਵਰਕ ਵੀਜ਼ੇ ਵਿੱਚ ਵਿਚਾਰਿਆਂ ਤੋਂ ਉਹੀ ਸਟਰੀਮ 'ਚ ਜੌਬ ਨਹੀਂ ਲੱਭ ਹੋਈ ਤੇ ਉਹ ਪੀਆਰ ਦੇ ਪੁਆਇੰਟ ਤੋਂ ਕੁਆਲੀਫਾਈ ਨਹੀਂ ਕਰ ਪਾਏ, ਹਨਾ।
ਜੀ। ਹੂੰ ਹੂੰ
ਸਾਰੇ ਬਈ ਪ੍ਰੋਸ ਐਂਡ ਕੌਨਸ ਤਾਂ ਹੁੰਦੇ ਹੀ ਆ। ਹੁਣ ਪਿੱਛੇ ਜੇ ਮੈਂ ਕਹਿਣਾ ਨਹੀਂ ਚਾਹੁੰਦਾ, ਰੈਡ ਐਫ ਐਮ ਦੀ ਦੋ ਕੁ ਵੀਕ ਦੀ ਨਿਊਜ਼ ਹੈ ਜੀ, ਸੁਣ ਲੈਣਾ ਆਹ ਆਪਣਾ ਬਾਈ ਗਰੀਸ਼, ਕਹਿੰਦੇ ਜੇ ਕੈਨੇਡਾ 'ਚ ਇਕੋਨੋਮਿਸਟ ਦੀ ਰਿਪੋਰਟ ਆ ਵੀ ਜੇ ਸਟੂਡੈਂਟ ਬੰਦ ਹੋ ਗਏ ਤਾਂ ਸਲੰਪ ਇਸ ਤੋਂ ਵੀ ਵਰਸ ਹੋ ਜਾਊਗਾ।
ਹੂੰ thank you,
sir ਹਾਂ ਸਾਰੀ ਹਾਂਜੀ ਬਾਈ ਜੀ, thank you ਬਾਈ ਜੀ, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਮਿਹਰਬਾਨੀ, thank you. ਦੇਖੋ, ਦੋਨੋਂ ਹੀ ਪੱਖ ਨੇ ਆ। ਮੈਂ ਜਿਹੜੀ ਰਿਪੋਰਟ ਪੇਸ਼ ਕੀਤੀ ਹੈ ਕਿ ਛੇ ਮੁੰਡੇ ਫੜੇ ਵੀ ਗਏ ਨੇ, ਜਿਹਦੇ ਵਿੱਚ ਇੱਕ ਲੜਕੀ ਵੀ ਹੈ। ਪੱਖ ਦੋਨੋਂ ਹੀ ਨੇ। ਦੇਖੋ, ਜਿਹੜੇ ਉਹ ਕਹਿੰਦੇ ਆ ਨਾ ਕਿ ਲਾਹੌਰ ਭੈੜੇ ਪਿਸ਼ੌਰ ਭੈੜੇ, ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਪਰ ਪੰਜਾਬ ਦੀ ਤਰੱਕੀ 'ਚ ਵਿਦੇਸ਼ ਦਾ ਜਿਹੜਾ ਵੱਡਾ ਰੋਲ ਹੈ ਉਸ ਨੂੰ ਮਨਫੀ ਵੀ ਨਹੀਂ ਕੀਤਾ ਜਾ ਸਕਦਾ। ਇਹ ਠੀਕ ਹੈ ਕਿ ਰਿਸੈਸ਼ਨ ਸਾਰੇ ਹੀ ਹੈ, ਵੱਡੇ ਪੱਧਰ 'ਤੇ ਲੋਕ ਗਏ ਨੇ, ਜਿਸ ਦੌਰਾਨ ਕਿਤੇ ਨਾ ਕਿਤੇ ਦਿੱਕਤਾਂ ਫਿਲਹਾਲ ਦੀ ਘੜੀ ਹੈਗੀਆਂ ਨੇ। ਅਤੇ ਜਿਸ ਦੇ ਵਿੱਚ ਗੱਲ ਇਹ ਹੈ ਕਿ ਸਾਡੀਆਂ ਸਰਕਾਰਾਂ ਵੀ ਕੀ ਕਰ ਰਹੀਆਂ ਨੇ। ਬੀਜੇਪੀ ਨੇ ਹੁਣ ਮੈਂ ਤੁਹਾਨੂੰ ਮਿਸਾਲ ਦਿੱਤੀ ਸੀ ਗਿਰੀਸ਼ ਹੋਰਾਂ ਨੂੰ ਵੀ ਕਿ ਬੀਜੇਪੀ ਦੇ ਜਦੋਂ ਇਹ ਇਕੱਠ ਕੀਤਾ ਤਾਂ ਫਿਰ ਉਦੋਂ ਮੋਦੀ ਸਾਹਿਬ ਨੂੰ ਮਿਲੇ ਦਵਿੰਦਰ ਸਿੰਘ ਮੁਸ਼ਕਾਬਾਦ ਹੋਰੀ ਕਿ ਭਾਈ ਪਾਕਿਸਤਾਨ ਬਾਰਡਰ ਖੋਲ੍ਹੋ ਤਾਂ ਜੋ ਪੰਜਾਬ ਦੀ ਜਿਹੜੀ ਫਰੂਟ ਹੈ, ਪੰਜਾਬ ਦੀ ਜਿਹੜੀ ਸਬਜ਼ੀ ਹੈ, ਉਸ ਨੂੰ ਇੱਕ ਅੱਛੀ ਮਾਰਕੀਟ ਮਿਲ ਸਕੇ। ਹੁਣ ਜਿਹੜੀ ਚੀਜ਼ ਪਾਕਿਸਤਾਨ ਦੇ ਵਿੱਚ ਰੁਲਦੀ ਹੈ ਉਹ ਸਾਡੇ ਹੱਥ ਦੀ ਮਹਿੰਗੀ ਹੈ। ਆਹ ਤੁਸੀਂ ਵੇਖੋ ਕਿ ਜਿਹੜੀਆਂ ਦੇਸੀ ਜੁੱਤੀਆਂ ਸੀਗੀਆਂ ਦਸ ਦਸ ਹਜ਼ਾਰ ਦੀ ਹੋ ਗਈਆਂ, ਹੈ ਨਾ। ਕਸੂਰੀ ਜੁੱਤੀਆਂ ਜਿਹੜੀ ਇੱਥੇ ਮਤਲਬ ਚਾਰ ਪੰਜ ਹਜ਼ਾਰ ਦੀ ਪਾਕਿਸਤਾਨ ਤੋਂ ਮਿਲਦੀ ਸੀ। ਨੁਕਸਾਨ ਦੋਨੇ ਪਾਸੇ ਹੀ ਹੈ। ਸੋ ਇਸ ਕਰਕੇ ਕਿਉਂਕਿ ਵਿਸ਼ਵ ਦਾ ਜਿਹੜਾ ਵਪਾਰੀ ਹੈ ਨਾ, ਹਥਿਆਰਾਂ ਦਾ ਜਿਹੜਾ ਡੀਲਰ ਹੈ ਨਾ, ਉਹ ਦੋਨੇ ਪਾਸੇ ਦਗੇਬਾਜ਼ੀ ਕਰ ਰਿਹਾ, ਉਸ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਸੋ ਇਸ ਕਰਕੇ ਨੈਗੇਟਿਵ ਵੀ ਹੈ ਅਤੇ ਪੋਜ਼ੀਟਿਵ ਵੀ ਹੈ। ਥੋੜ੍ਹਾ ਨੈਗੇਟਿਵ ਹੈ, ਬਹੁਤਾ ਪੋਜ਼ੀਟਿਵ ਵੀ ਹੈ। ਇੱਕ ਪਾਸੇ ਜਿੱਥੇ ਤੁਸੀਂ ਵੇਖੋ ਕਿ ਹੁਣ ਜੇ ਇਹ ਲੜਕੀਆਂ ਜੋ ਮਾਸਕਟ ਗਈਆਂ ਨੇ, ਤੇ ਕਿਤੇ ਨਾ ਕਿਤੇ ਸੋਚ ਲੈਣਾ ਚਾਹੀਦਾ ਕਿ ਉਹ ਕਿਸ ਪੇਪਰਾਂ 'ਤੇ ਜਾ ਰਹੀਆਂ ਨੇ। ਗੱਲ ਇਹ ਹੈ ਨਾ ਕਿ ਅਸੀਂ ਜਦੋਂ ਵੀਜ਼ਾ ਲੱਗਦਾ ਤਾਂ ਅਸੀਂ ਕਿਸੇ ਨਾਲ ਗੱਲ ਨਹੀਂ ਕਰਦੇ ਆਪਣਿਆਂ ਦੇ ਨਾਲ। ਆਪਾਂ ਕਹਿੰਦੇ ਹਾਂ ਓਏ ਹੋਏ ਕੰਧਾਂ ਨੂੰ ਵੀ ਕੰਨ ਹੁੰਦੇ ਨੇ, ਕਿਸੇ ਨੂੰ ਦੱਸੋ ਨਾ। ਕੋਈ ਰਿਸ਼ਤਾ ਹੁੰਦਾ ਅਤੇ ਅਗਲਾ ਆਪਣਿਆਂ ਤੋਂ ਵੈਰੀਫਾਈ ਕਰਦਾ, ਅਗਲਾ ਕਹਿੰਦਾ ਨਾ ਨਾ ਕਿਸੇ ਨੂੰ ਪਤਾ ਨਾ ਲੱਗ ਜੇ, ਭਾਨੀ ਨਾ ਵੱਜ ਜੇ। ਉਹ ਚੋਰੀ ਚੋਰੀ ਫਿਰ ਜਦੋਂ ਗੁੜ ਭੰਨਦੇ ਹੋ ਨਾ, ਤਾਂ ਫਿਰ ਉਹ ਚੋਰੀ ਦਾ ਭੰਨਿਆ ਗੁੜ ਫਿਰ ਉਹ ਖਿਲਰਦਾ, ਇਹ ਗੱਲ ਵੀ ਹੈ। ਸੋ ਇਸ ਕਰਕੇ ਬਦ ਇੰਤਜ਼ਾਮੀਆਂ ਹੈਗੀਆਂ ਨੇ, ਮੰਨਿਆ, ਪਰ ਉਹਦੇ 'ਚ ਕਿਤੇ ਨਾ ਕਿਤੇ ਅਸੀਂ ਵੀ ਇਸ ਦੇ ਵਿੱਚ ਫਸਦੇ ਹਾਂ। ਬਾਕੀ ਹਰ ਜਿਹੜੀ ਆ ਲੜਾਈ ਨਾ, ਉਹ ਕਈ ਵਾਰੀ ਜਿੱਤਣ ਲਈ ਨਹੀਂ ਲੜੀ ਜਾਂਦੀ ਹੁੰਦੀ, ਲੜਾਈ 'ਚ ਹਾਰ ਵੀ ਹੁੰਦੀ ਹੈ। ਇਸੇ ਕਰਕੇ ਕੁਛ ਲੋਕ ਸਕਸੈਸ ਨਹੀਂ ਵੀ ਹੁੰਦੇ, ਪਰ ਉਹਦੇ 'ਚ ਇੱਕ ਵਿਜ਼ਨ ਤਾਂ ਹੈ। ਜੇ ਤੁਸੀਂ ਉੱਥੇ ਇਹ ਸਕਸੈਸ ਨਹੀਂ ਹੁੰਦੇ, ਸਫਲ ਨਹੀਂ ਹੁੰਦੇ, ਤਾਂ ਉਹ ਤੁਹਾਡੀ ਵੀ ਕੋਈ ਕਮੀ ਖਾਮੀ ਹੋ ਸਕਦੀ ਹੈ। ਠੀਕ ਹੈ ਕਿ ਬਿਜ਼ਨਸ ਹੈ ਉਹਨਾਂ ਮੁਲਕਾਂ ਦਾ ਅਤੇ ਉੱਥੇ ਅਪਰਚੂਨਿਟੀ ਵੀ ਹੈ। ਜਿਹੜੇ ਲੋਕ ਸੈੱਟ ਹੋਏ ਨੇ, ਤੁਸੀਂ ਵੇਖੋ ਕਿੰਨੇ ਮੈਂਬਰ ਪਾਰਲੀਮੈਂਟ ਬਣੇ ਨੇ, ਪ੍ਰੀਮੀਅਰ ਤੱਕ ਪਹੁੰਚੇ ਨੇ ਉਜਲ ਦੋਸਾਂਝ ਵਰਗੇ ਲੋਕ, ਹੈ ਨਾ। ਅਤੇ ਹੋਰ ਅਮਰੀਕਾ ਦੀ ਸਿਆਸਤ ਦੇ ਵਿੱਚ ਹੋਰ ਕਿੰਨੇ ਲੋਕ ਨੇ ਜਿਹੜੇ ਭਾਰਤੀ ਮੂਲ ਦੇ ਨੇ, ਇਹ ਸਾਇੰਸਦਾਨ ਕਿੰਨੇ ਨੇ। ਸੋ ਇਸ ਕਰਕੇ ਦੋਨੋਂ ਗੱਲਾਂ ਨੇ, ਪਰ ਗੱਲ ਆਪਣੇ ਮੁਲਕ ਦੀ ਵੀ ਕਰੀਏ ਕਿ ਆਪਣੇ ਮੁਲਕ 'ਚ ਵੀ ਤਾਂ ਇਸ ਤਰ੍ਹਾਂ ਦਾ ਭਾਈ ਭਤੀਜਾਵਾਦ ਆ। ਆਹ ਕੁੜੀਆਂ ਜਿਹੜੀਆਂ ਮੈਡਲ ਲੈ ਕੇ ਆਈਆਂ ਨੇ, ਗੀਤਾ ਫੋਗਾਟ ਹੋਰੀ, ਇਹਨਾਂ ਦੇ ਨਾਲ ਕੀ ਕੀਤਾ ਮੈਂਬਰ ਪਾਰਲੀਮੈਂਟ ਬ੍ਰਿਜ ਭੂਸ਼ਣ ਨੇ। ਸੋ ਜ਼ਿਆਦਤੀਆਂ ਤਾਂ ਇੱਥੇ ਵੀ ਹੋ ਰਹੀਆਂ ਨੇ। ਮਨੀਪੁਰ ਦੇ ਵਿੱਚ ਕੀ ਕੁਛ ਹੋ ਰਿਹਾ? ਮਨੀਪੁਰ ਦੇ ਵਿੱਚ ਬੀਜੇਪੀ ਦੀ ਆਪਣੀ ਸਰਕਾਰ ਹੈ, ਸੈਂਟਰ 'ਚ ਉਹਨਾਂ ਦੀ ਸਰਕਾਰ ਹੈ। ਡਬਲ ਇੰਜਨ ਹੋਣ ਦੇ ਬਾਵਜੂਦ ਕੁਕੀ ਭਾਈਚਾਰੇ ਦੇ ਲੋਕਾਂ ਦੇ ਨਾਲ ਸਲੂਕ ਕਿੱਦਾਂ ਦਾ ਹੋ ਰਿਹਾ, ਮਾਓਵਾਦੀਆਂ ਨਾਲ ਕਿੱਦਾਂ ਦਾ ਸਲੂਕ ਹੋ ਰਿਹਾ। ਸੋ ਪੰਜਾਬ ਦੇ ਵਿੱਚ ਬਜਟ ਨਹੀਂ ਦਿੱਤਾ ਜਾ ਰਿਹਾ। ਕਿਸਾਨ ਜੇ ਆਪਣੀ ਜੀ ਡੀ ਪੀ, ਆਪਣੀ ਜੇ ਐਮ ਐਸ ਪੀ ਮੰਗਦੇ ਨੇ ਤਾਂ ਉਹ ਦੇਸ਼ ਵਿਰੋਧੀ ਹੋ ਗਏ। ਹਾਲਾਂਕਿ ਪੰਜਾਬ ਦਾ ਕਿਸਾਨ ਤਾਂ ਜਿਵੇਂ ਤਿਵੇਂ ਕਰਕੇ ਆਪਣਾ ਨਿਬੇੜੀ ਜਾ ਰਿਹਾ, ਆਪਣਾ ਸਿਰ ਗੁੰਦੀ ਜਾ ਰਿਹਾ, ਪਰ ਬਹੁਤੇ ਤਾਂ ਯੂਪੀ, ਬਿਹਾਰ, ਬੰਗਾਲ, ਉੜੀਸਾ, ਤਾਮਿਲਨਾਡੂ ਦੇ ਲੋਕ ਨੇ, ਜਿਨ੍ਹਾਂ 'ਚੋਂ ਬਹੁਤੇ ਹਿੰਦੂ ਨੇ, ਸ਼੍ਰੀ ਰਾਮ ਦੇ ਪੂਜਕ ਨੇ, ਜਿਨ੍ਹਾਂ ਦੇ ਹੱਕਾਂ 'ਤੇ ਡਾਕਾ ਪੈ ਰਿਹਾ। ਲੜਾਈ ਉਹਨਾਂ ਦੀ ਪੰਜਾਬ ਲੜਦਾ, ਜਿਹਨੂੰ ਤੁਸੀਂ ਕਦੇ ਖਾਲਿਸਤਾਨੀ ਕਦੇ ਕਾਮਰੇਡ ਬਣਾ ਦਿੰਦੇ ਹੋ। ਖੈਰ, ਲੁੱਟ ਹੈ ਰਾਮ ਨਾਮ ਦੀ। ਸੋ ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਲਾਈਵ ਸੁਣਦੇ ਹੋ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, nine eight seven six three zero nine six double five 'ਤੇ ਤੁਸੀਂ ਕਾਲ ਕਰ ਸਕਦੇ ਹੋ।